ਬਾਹਰ ਚਲ ਗਿਆ, ਉੱਥੇ ਕੁੱਤਿਆਂ ਨੇ ਵੱਢ ਵੱਢ ਦਿੱਤਾ, ਲੋਕਾਂ ਨੇ ਚੁੱਕ ਕੇ ਬਾਹਰੋਂ ਲਿਆਂਦਾ ਇਹਦੀ।
ਮੈਨੂੰ ਬੰਦੇ ਕਿਸੇ ਨੇ ਆਵਾਜ਼ ਮਾਰੀ, ਕਹਿੰਦੇ ਤੇਰਾ ਪੋਤਾ ਕਿੱਥੇ? ਮੈਂ ਕਿਹਾ ਇੱਥੇ ਕਿਤੇ ਹੋਣਾ। ਕਹਿੰਦਾ ਉਹ ਤਾਂ ਪੈਲੀਆਂ 'ਚ ਸਾਰਾ ਕੁੱਤਿਆਂ ਨੇ ਖਾ ਲਿਆ ਈ ਉਹ। ਉਹ ਮੈਨੂੰ ਬਾਹਰ ਕੇ ਸਕੂਟਰ 'ਤੇ ਲੈ ਗਿਆ।
ਮੰਮਾ ਛੱਡ ਕੇ ਚਲ ਗਈ ਹੈ, ਪਾਪਾ ਦੀ ਡੈਥ ਹੋ ਗਈ, ਚਾਚਾ ਚਾਚਾ ਸੀ ਉਹ ਵੀ ਪੂਰਾ ਹੋ ਗਿਆ, ਭੂਈ ਉਹ ਵੀ ਪੂਰੀ ਹੋ ਗਈ।
ਘਟਨਾ ਇਹੋ ਜਿਹੀ ਹੋਈ, ਇਹ ਬਾਹਰ ਨਿਕਲ ਗਿਆ ਸਵੇਰੇ 7 ਕੁ ਵਜੇ ਨਾਲ ਅਤੇ ਮੈਂ ਕੰਮ 'ਤੇ ਚੱਲਿਆ ਵਾਂ। ਮੈਨੂੰ ਬੰਦੇ ਕਿਸੇ ਨੇ ਆਵਾਜ਼ ਮਾਰੀ, ਕਹਿੰਦੇ ਤੇਰਾ ਪੋਤਾ ਕਿੱਥੇ? ਮੈਂ ਕਿਹਾ ਇੱਥੇ ਕਿਤੇ ਹੋਣਾ। ਕਹਿੰਦਾ ਉਹ ਤਾਂ ਪੈਲੀਆਂ 'ਚ ਸਾਰਾ ਕੁੱਤਿਆਂ ਨੇ ਖਾ ਲਿਆ ਈ ਉਹ। ਉਹ ਮੈਨੂੰ ਬਾਹਰ ਕੇ ਸਕੂਟਰ 'ਤੇ ਲੈ ਗਿਆ। ਉੱਥੇ ਜਾ ਕੇ ਵੇਖਿਆ ਤਾਂ ਗਾੜੀ ਉਹ ਪੰਡ ਬੰਨ੍ਹ ਕੇ ਲਈ ਆਉਣ ਡੇ। ਅਸੀਂ ਜਾ ਕੇ ਉੱਥੇ ਮੈਂ ਉਤਰਿਆ ਜਾ ਕੇ ਤਿੰਨ ਕੁ ਚਾਰ ਕੁੱਤੇ ਨਿਕਲੇ ਝੋਨੇ ਦੇ ਵਿੱਚੋਂ ਹੀ। ਲੀੜਾ ਕੱਪੜਾ ਸਭ ਇਹਦਾ ਪਾੜ ਪੂੜ ਦਿੱਤਾ ਸਾਰਾ, ਐਂ ਕਰਤਾ ਲੀੜਾ ਲੀੜ। ਬਸ ਇੱਥੇ ਅਸੀਂ ਘਰ ਆਏ ਹਾਂ ਅਤੇ ਘਰੋਂ ਚੁੱਕ ਕੇ ਲੋਕੀ ਲੈ ਵੀ ਆਏ, ਗੱਡੀ 'ਚ ਪਾ ਕੇ ਲੈ ਗਿਆ ਕੋਈ ਸ਼ਹਿਰ, ਕਦੀ ਸ਼ਹਿਰ, ਕਦੀ ਪੰਜ ਗਰੀਆਂ, ਕਦੀ ਫੇਰ ਇੱਥੇ ਤੀਜੇ ਥਾਂ ਲਿਆ ਕੇ ਦਾਖਲ ਕਰਾਇਆ। ਹਾਂਜੀ।
ਹਾਲਾਤ ਕੀ ਹੈ ਘਰ ਦੇ?
ਘਰ ਦੇ ਹਾਲਾਤ ਭਾਜੀ ਬਹੁਤ ਮਾੜੇ ਰਹੇ ਆ, ਮੁੜ ਤੋਂ ਮਾੜੇ ਰਹੇ ਆ। ਹਾਂਜੀ। ਜਦੋਂ ਧੀਆਂ ਪੁੱਤ ਉੱਠੇ ਆ ਕੰਮ ਕਰਨ ਵਾਲੇ ਹੋਏ, ਉਦੋਂ ਉਹ ਮੁੱਕ ਗਏ ਆ। ਉਹ ਮੁੱਕਿਆ ਤੋਂ ਬਾਅਦ ਮੇਰਾ ਵੀ ਤੀਜੀ ਵਾਰ ਮੈਨੂੰ TB ਹੋ ਗਈ ਆ ਅਤੇ ਮੈਂ ਵੀ ਮੰਜੀ 'ਤੇ ਰਹਿਣਾ, ਤੈਨੂੰ ਪਤਾ ਹੀ ਮੈਂ ਵੀ ਹੁਣ ਕਿੰਨਾ ਕੁ ਕੰਮ ਕਰਨਾ ਹੈ। ਤੀਜੀ ਵਾਰ ਹੋ ਗਈ ਤਾਂ ਹੁਣ ਫੇਰ ਮੇਰਾ ਜਿੱਦਾਂ ਦਾ ਇਹਨੂੰ ਲਿਆਂਦਾ ਉਦੋਂ ਦਾ ਫੇਰ ਮੈਂ ਇੱਥੇ ਟਾਈਫਾਇਡ ਬੁਖਾਰ ਹੋ ਗਿਆ ਮੈਨੂੰ। ਇਹ ਵੀ ਹੁਣ ਮੇਰਾ ਮੰਗਣ ਡਿਆ ਤੇ 12-13 ਹਜ਼ਾਰ ਦਾ ਤੇਰਾ ਵੀ ਖਰਚਾ ਇੱਥੇ ਹੈਗਾ।
ਇਹ ਮੇਰਾ ਪੋਤਾ ਵਾ ਤੇ ਇਹਦੀ ਜਦੋਂ ਮਾਂ ਛੱਡ ਕੇ ਚਲ ਗਈ ਹੈ, ਤਿੰਨਾਂ ਤਿੰਨਾਂ ਦਿਨਾਂ ਦਾ ਹਿਸਾਬ ਨਾਲ ਮੈਂ ਪਾਲਣ ਡਈ, ਮੁੜ ਉਹਨੇ ਚੁੱਕਿਆ ਨਹੀਂ ਇਹਨੂੰ। ਤੇ ਸਾਲ ਕੁ ਦਾ ਜਦੋਂ ਛੱਡ ਕੇ ਚਲ ਗਈ ਆ ਤੇ ਸਾਲ ਦੇ ਵਿੱਚ 4 ਸਾਲ ਹੋ ਗਏ ਮੇਰੇ ਪੁੱਤ ਪੂਰੇ ਹੋਏ ਨੂੰ। ਉਦੋਂ ਦਾ ਸਮਝ ਲਾ ਮੈਂ ਹੀ ਪਾਲਣ ਡਈ ਇਹਨਾਂ ਨੂੰ।
ਇਸ ਵੇਲੇ ਕਿੰਨੀ ਉਮਰ ਹੈ?
ਇਸ ਸਾਲ 7 ਸਾਲ ਹੋ ਗਏ ਆ।
ਇਹ ਕੀ ਘਟਨਾ ਕੀ ਵਾਪਰੀ, ਕਿੱਦਾਂ ਵਾਪਰੀ?
ਇਹ ਵਾਪਰੀ ਆ ਵੀ ਇਹਨਾਂ ਨੂੰ ਕੁੱਤੇ ਖਾ ਗਏ ਆ। ਬਾਹਰ ਗਿਆ ਸੀ ਮੁੰਡਿਆਂ ਨਿਆਣਿਆਂ ਨਾਲ ਫਿਰਨ, ਉਹ ਭੱਜ ਆਏ ਆ। ਇੱਕ ਤੇ ਝੋਨੇ 'ਚ ਬਹਿ ਗਿਆ, ਇਹਨੇ ਵੇਖੇ, ਇਹਨੂੰ ਠੇਡਾ ਲੱਗ ਗਿਆ ਪੈਰ ਨਾਲ। ਉੱਥੇ ਕੁੱਤੇ ਬੈਠੇ, ਕੁੱਤਿਆਂ ਨੇ ਇਹਨੂੰ ਫੜ ਲਿਆ। ਹਾਂਜੀ।
ਤੇ ਕਿੰਨਾ ਕੁ ਹੋਇਆ ਉਹ ਜ਼ਖਮੀ?
ਬਹੁਤ ਜ਼ਖਮੀ ਹੋਇਆ ਵਾ। ਸਿਰ ਇਹਦੇ 100 ਟਾਂਕਾ ਸਿਰ 'ਚ ਵਾ ਤੇ ਧੌਣ 'ਚ ਅਜੇ ਪਤਾ ਨਹੀਂ ਗਾ ਕਿੰਨਾ ਕੁ ਟਾਂਕਾ ਇਹਦੇ ਧੌਣ।
ਉਦੋਂ ਵੇਖਣ ਵਾਲਿਆਂ ਨੇ ਕੀ ਦੱਸਿਆ ਜਾਂ ਡਾਕਟਰਾਂ ਨੇ ਕੀ ਦੱਸਿਆ?
ਵੇਖਣ ਵਾਲਾ ਡਾਕਟਰ ਉਹਨਾਂ ਨੇ ਦੱਸਿਆ ਸੀ ਵੀ ਇਹਨੂੰ ਨਾ ਹੀ ਖੜਨ ਦੀ ਕੋਈ ਕੰਮ ਨਹੀਂ ਆ, ਇੱਦਾਂ ਮੁੱਦਾ ਪਿਆ ਸੀ, ਕਹਿੰਦੇ ਪੂਰਾ ਹੋ ਗਿਆ ਵਾ। ਤੇ ਇੱਕ ਸਾਡੇ ਪਿੰਡ ਦਾ ਡਾਕਟਰ ਆਇਆ, ਉਹਨੇ ਇਹਦੇ ਮੂੰਹ 'ਚ ਪਾਣੀ ਪਾਇਆ। ਉਹ ਕਹਿੰਦਾ ਨਹੀਂ, ਇਹ ਅਜੇ ਤਾਂ ਸਰੀਰ ਵੀ ਗਰਮ ਹੈ, ਹੱਥ ਵੀ ਹਿਲਾਉਣ ਡਿਆ ਤੇ ਇਹਨੂੰ ਚੁੱਕ ਕੇ ਲੈ ਜਾਓ। ਫਿਰ ਬਟਾਲੇ ਖੜਿਆ, ਉੱਥੋਂ ਵੀ ਜਵਾਬ ਹੋ ਗਿਆ। ਫਿਰ ਸਾਡੇ ਉਰੇ ਪੰਜ ਗਰਾਈਂ ਲਿਆਂਦਾ, ਉੱਥੇ ਵੀ ਜਵਾਬ ਹੋ ਗਿਆ। ਫਿਰ ਇੱਥੇ ਲਿਆਂਦਾ, ਫਿਰ ਇੱਥੋਂ ਇਹਨਾਂ ਨੇ ਇਲਾਜ ਸ਼ੁਰੂ ਕਰਤਾ ਮੇਰੇ ਪੁੱਤ ਦਾ।
ਕਿੰਨਾ ਕੁ ਖਰਚਾ ਹੁਣ ਤੱਕ ਹੋਇਆ?
60,000, 60-70 ਹਜ਼ਾਰ ਰੁਪਈਆ ਹੋ ਗਿਆ।
ਕਿੰਨਾ ਕੁ ਖਰਚਾ ਹੋਇਆ?
70 ਕੁ ਹਜ਼ਾਰ ਰੁਪਈਆ ਲੱਗ ਗਿਆ ਮੇਰਾ ਉੱਦਣ।
ਤੇ ਹਾਲੇ ਹੋਰ ਅੱਗੇ?
ਅਜੇ ਪਤਾ ਨਹੀਂ, ਅਜੇ ਕਹਿੰਦੇ ਛੁੱਟੀ ਦਿੰਦੇ ਨੇ। ਮੈਂ ਅੱਜ ਵੀ ਛੁੱਟੀ ਮੰਗਣ ਡਈ। ਮੈਂ ਕਿਹਾ ਮੈਂ ਆਪਣੇ ਘਰੇ ਜਾ ਕੇ ਕਿਤੇ ਕਿਸੇ ਦਾ ਕੰਮ ਕੁੰਮ ਕਰੂੰਗੀ। ਇਹਨਾਂ ਦੀ ਰੋਟੀ ਪਾਣੀ ਦਾ ਬਹੁਤ ਮਾੜਾ।
ਘਰ ਦੇ ਕੀ ਹਾਲਾਤ ਆ?
ਤੁਹਾਡੇ ਆਪਣੇ ਕਿੰਨੇ ਬੱਚੇ?
ਮੇਰੇ ਆਪਣੇ ਤਿੰਨ ਸੀ।
ਤੇ ਉਹ ਕਿੰਨੇ?
ਤਿੰਨਾਂ ਦੀ ਡੈਥ ਹੋ ਗਈ।
ਘਰ ਦਾ ਕਿੱਦਾਂ ਖਰਚਾ ਚੱਲਦਾ?
ਘਰ ਦਾ ਬਹੁਤ ਮਾੜਾ।
ਖਰਚਾ ਕਿਵੇਂ ਚੱਲਦਾ?
ਖਰਚਾ ਇੱਦਾਂ ਹੀ ਆ, ਮੈਂ ਆਪ ਆਪਣੇ ਰੋਟੀ ਪਾਣੀ ਆਪਣੇ ਘਰਾਂ ਦੇ ਵਿੱਚ ਕੰਮ ਕੁਮ ਕਰਕੇ ਆਪਣਾ ਅਤੇ ਫਿਰ ਆਪਣਾ ਰੋਟੀ ਪਾਣੀ ਚਲਾਉਂਦੀ ਹਾਂ।
ਕੀ ਕਹਿਣਾ ਚਾਹੁੰਦੇ ਹੋ ਤੁਹਾਨੂੰ ਲੋਕਾਂ ਦਾ?
ਮੈਂ ਬਸ ਇਹੋ ਚਾਹੁੰਦੀ ਹਾਂ ਵੀ ਚਲੋ ਜੋ ਮੇਰੀ ਮਾੜੀ ਮੋਟੀ ਮਦਦ ਹੁੰਦੀ ਮੇਰੇ ਬੱਚਿਆਂ ਦੀ, ਮੇਰੇ ਬੱਚੇ ਪਲ ਜਾਣ, ਮੇਰਾ ਦੁਨੀਆ 'ਤੇ ਨਾਂ ਰਹਿ ਜੂਗਾ।